ਲੁਧਿਆਣਾ ਦੇ ਲੋਕ ਕਿਸ ਨੂੰ ਕਰਨਗੇ ਸਪੋਰਟ? ਅਦਲਾ ਬਦਲੀ ਦੇ ਦੌਰ 'ਚ ਕਿਸ ਦੀ ਜਿੱਤ ਦਾ ਸ਼ੋਰ? ਸਨਅਤੀ ਸ਼ਹਿਰ ਦੀ ਪੁਕਾਰ ਕੌਣ ਕੇਂਦਰ ਤੱਕ ਪਹੁੰਚਾਏਗਾ ਇਸ ਵਾਰ? ਲੁਧਿਆਣਾ 'ਚ ਇਸ ਵਾਰ ਚੋਣਾਂ ਦਾ ਮਾਹੌਲ ਹੀ ਬਦਲ ਚੁੱਕਿਆ ਹੈ, ਜਿੱਥੇ ਮੌਜੂਦਾ ਐਮਪੀ ਰਵਨੀਤ ਬਿੱਟੂ ਨੇ ਆਪਣੀ ਹੀ ਪਾਰਟੀ congress ਦਾ ਹੱਥ ਛੱਡ ਕੇ bjp ਦਾ ਕਮਲ ਫੜ ਲਿਆ ਅਤੇ ਹੁਣ ਸਾਹਮਣੇ ਚੋਣ ਮੈਦਾਨ 'ਚ ਉਹਨਾਂ ਦੀ ਆਪਣੀ ਸਾਬਕਾ ਪਾਰਟੀ congress ਦੇ ਪ੍ਰਧਾਨ ਰਾਜਾ ਵੜਿੰਗ ਨੇ। ਅਕਾਲੀ ਦਲ ਨੇ ਰਣਜੀਤ ਸਿੰਘ ਢਿੱਲੋਂ ਨੂੰ ਮੈਦਾਨ ਦੇ ਵਿੱਚ ਉਤਾਰਿਆ ਅਤੇ ਆਪ ਨੇ ਅਸ਼ੋਕ ਪ੍ਰਾਸ਼ਰ ਪੱਪੀ ਦੇ ਉੱਪਰ ਭਰੋਸਾ ਜ਼ਾਹਿਰ ਕੀਤਾ ਹੈ। ਇਸ ਸਭ ਦੇ ਦਰਮਿਆਨ ਇਹ ਸਵਾਲ ਸਭ ਦੇ ਦਿਲ ਦੇ ਵਿੱਚ ਹੈ ਕਿ ਜਿੱਤੇਗਾ ਕੌਣ? ਸਾਡੀ ਟੀਮ ਨੇ ਇਸੇ ਸਵਾਲ ਦਾ ਜਵਾਬ ਜਾਣਨ ਦੇ ਲਈ ਭਰੋਸੇਯੋਗ ਸਰਵੇ ਕੀਤਾ, ਜਿਸ ਦੇ ਵਿੱਚ ਅਸੀਂ ਲੋਕਾਂ ਤੋਂ ਜਾਣਿਆ ਉਹਨਾਂ ਦੀ ਪਸੰਦ ਕੌਣ ਹੈ। ਲੋਕਾਂ ਦਾ ਕਹਿਣਾ ਸੀ ਕਿ ਅਸੀਂ ਰਵਨੀਤ ਬਿੱਟੂ ਤੇ ਭਰੋਸਾ ਜ਼ਾਹਿਰ ਕੀਤਾ ਸੀ ਕਿ ਉਹ ਲੋਕਾਂ ਲਈ ਕੰਮ ਕਰਨਗੇ, ਪਰ ਉਹਨਾਂ ਨੇ ਕੰਮ ਤਾਂ ਕੀ ਕਰਨੇ ਸੀ, ਉਲਟਾ ਆਪਣੇ ਸਿਆਸੀ ਲਾਹੇ ਲਈ ਉਹਨਾਂ ਤਾਂ ਆਪਣੀ ਪਾਰਟੀ ਨੂੰ ਹੀ ਧੋਖਾ ਦੇ ਦਿੱਤਾ।
ਉਹਦਾ ਕੀ ਫਾਇਦਾ ਲ- ਲੜਨ ਦਾ? congress ਚੋਂ ਗਿਆ ਹੋਇਆ, ਜਾ ਕੇ ਉਹ ਭਾਜਪਾ 'ਚ ਚਲੇ ਗਿਆ, ਉਹਨੂੰ ਕਿਸੇ ਨੇ ਵੋਟ ਨਹੀਂ ਪਾਉਣੀ ਹੈ। ਪਹਿਲੀ ਗੱਲ ਤਾਂ ਉਹ ਅ, ਕਿਸਾਨਾਂ ਦੇ ਖਿਲਾਫ ਬੋਲੀ ਜਾਂਦਾ ਵਾ। ਮੈਨੂੰ ਨਹੀਂ ਲੱਗਦਾ ਉਹਨੂੰ ਕਿਸੇ ਨੇ ਵੋਟ ਪਾਉਣੀ ਹੈ, ਬਿਲਕੁਲ ਨਹੀਂ ਪਾਉਣੀ ਹੈ। ਕਿਸਾਨਾਂ ਦੇ ਖਿਲਾਫ ਬੋਲਦਾ ਵਾ, ਉਹ ਤੁਹਾਨੂੰ ਪਤਾ ਹੀ ਹੈ ਕਿਹੜੀ ਭਾਸ਼ਾ ਉਹ ਕਰਦਾ ਵਾ। ਪਹਿਲਾਂ congress ਦੇ ਵਿੱਚ ਸੀਗਾ, ਹੁਣ ਉਹ ਫੋਟੋ ਆਪਣੇ ਦਾਦੇ ਦੀ ਨਾਲ ਲਾਈ ਫਿਰੀ ਜਾਂਦਾ ਵਾ। ਸਭ ਲੋਕੀ ਸਿਆਣੇ ਹੋ।
ਬਿੱਟੂ ਨੂੰ ਸਾਰਾ ਲੁਧਿਆਣਾ ਹੀ ਦੇਖਦਾ, ਕਿਉਂਕਿ ਦੇਖਦਿਆਂ ਨੂੰ ਪਿਛਲੇ ਦਸ ਸਾਲ ਲੰਘ ਗਏ, ਕਿਉਂਕਿ ਜੋ ਪਿਛਲੀ ਵਾਰ ਪੰਜ ਸਾਲ ਪਹਿਲਾਂ ਉਦੋਂ ਆਏ ਸੀ ਜੀ ਮੈਂ ਹੁਣ ਕਰਕੇ ਦਿਖਾਊਂ, ਲੋਕਾਂ ਨੇ ਫਿਰ ਚਾਂਸ ਦਿੱਤਾ। ਦਸ ਸਾਲ ਉਹਨੂੰ ਸੀਟਾਂ ਦਾ ਔਰ ਸਮਝ ਲਓ ਵੀ ਸੁਵਿਧਾਵਾਂ ਦਾ ਆਨੰਦ ਮਾਣਦਾ ਹੀ ਹੋ ਗਿਆ, ਕੰਮ ਤਾਂ ਉਹਨੇ ਲੁਧਿਆਣੇ ਦਾ ਕੋਈ ਕੀਤਾ। ਤੇ ਹੁਣ ਜਦੋਂ ਉਹਨੇ ਦੇਖਿਆ ਵੀ ਲੋਕਾਂ ਦੇ ਵਿੱਚ ਪਿਛਲੇ ਟਾਈਮ ਦੇ ਵਿੱਚ ਆ ਕੇ ਅੱਠ ਦਸ ਮੀਟਿੰਗਾਂ ਕਰਕੇ ਦੇਖੀਆਂ ਹਲਕਾ ਦੱਖਣੀ ਦੇ ਵਿੱਚ, ਦੇਖਿਆ ਵੀ ਉਹਨੇ ਲੋਕਾਂ ਦੇ ਵਿਊ ਜਿਹੜੇ ਹੈਗੇ ਨੇ ਉਹ ਸਾਰੇ ਇਹ ਸਵਾਲ ਪੁੱਛ ਰਹੇ ਆ ਵੀ ਪਿਛਲੇ ਦਸ ਸਾਲ ਤੁਸੀਂ ਕਿੱਥੇ ਸੀ, ਪਿਛਲੇ ਪੰਜ ਸਾਲ ਕਿੱਥੇ ਸੀ, ਜਿਹੜੇ ਤੁਸੀਂ ਵਾਅਦੇ ਕਰਕੇ ਗਏ ਸੀ। ਹਰ ਇੱਕ ਦਾ ਸੀਗਾ ਵੀ ਫੋਨ ਨਹੀਂ ਚੱਕ ਰਹੇ।
ਰਵਨੀਤ ਜੀ ਦੀ ਗੱਲ ਕਰਦੇ ਹੋ, ਰਵਨੀਤ ਜੀ congress ਨੂੰ ਛੱਡ ਕੇ bjp ਦਾ ਪੱਲਾ ਫੜਿਆ, ਕਿਉਂ ਫੜਿਆ ਇਹ ਵੀ ਆਪਾਂ ਸਾਰੇ ਚੰਗੀ ਤਰ੍ਹਾਂ ਜਾਣਦੇ ਹਾਂ। ਤਾਂ ਕੋਈ ਮੈਂ ਨਹੀਂ ਸਮਝਦਾ ਵੀ ਕਿਤੇ ਉਹਨਾਂ ਦਾ ਕੋਈ ਮਿਆਰ ਹੈ। ਬਹੁਤ ਬੁਰੀ ਤਰ੍ਹਾਂ ਬਹੁਤ ਬੁਰੀ ਤਰ੍ਹਾਂ ਹਾਰ ਰਹੇ ਨੇ ਇਹ।
ਅਸੀਂ congress ਬਾਰੇ ਲੋਕਾਂ ਨੂੰ ਪੁੱਛਿਆ ਤਾਂ ਉਹਨਾਂ ਉਲਟਾ ਸਾਨੂੰ ਸਵਾਲ ਪੁੱਛਿਆ ਕਿ ਉਹ ਕਿਸੇ ਬਾਹਰੀ ਵਿਅਕਤੀ ਤੇ ਭਲਾ ਕਿਵੇਂ ਭਰੋਸਾ ਕਰ ਲੈਣ। ਜੇ ਰਾਜਾ ਵੜਿੰਗ ਗਿੱਦੜਬਾਹਾ ਦੇ ਲੋਕਾਂ ਨੂੰ ਛੱਡ ਕੇ ਆ ਸਕਦੇ ਨੇ ਤਾਂ ਲੁਧਿਆਣਾ ਛੱਡਣਾ ਉਹਨਾਂ ਲਈ ਭਲਾ ਕਿੰਨੀ ਕੁ ਵੱਡੀ ਗੱਲ ਹੋਵੇਗੀ।
ਵੀ congress ਪਾਰਟੀ ਨੇ ਜਿਹੜਾ ਕੈਂਡੀਡੇਟ ਦਿੱਤਾ ਉਹ ਬਾਹਰੋਂ ਉਮੀਦਵਾਰ ਹੈ, congress ਪਾਰਟੀ ਦਾ ਸਟੇਟ ਦਾ ਪ੍ਰਧਾਨ ਹੈ, ਗਿੱਦੜਬਾਹੇ ਤੋਂ ਐਮਐਲਏ ਜਿੱਤਿਆ ਹੋਇਆ, ਉਹ congress ਪਾਰਟੀ ਨੇ ਲੁਧਿਆਣੇ ਆ ਕੇ ਉਹਨੂੰ ਆਪਣਾ ਉਮੀਦਵਾਰ ਬਣਾਇਆ।
ਜਿਹੜਾ ਰਾਜਾ ਵੜਿੰਗ ਗਿੱਦੜਬਾਹੇ ਤੋਂ ਆਇਆ, ਉਹ ਚੱਲ ਕੇ ਜਦੋਂ ਗਿੱਦੜਬਾਹੇ ਦਾ ਨਹੀਂ ਉਹਨੇ ਕੰਮ ਹੋਇਆ, ਉਹਨੇ ਉੱਥੇ ਦਾ ਨਹੀਂ ਜਨਤਾ ਦਾ ਕੁਝ ਕਰਿਆ, ਤਾਂ ਉਰੇ ਲੁਧਿਆਣੇ 'ਚ ਕੀ ਕਰਨਗੇ ਇਹ?
ਲੁਧਿਆਣੇ 'ਚ ਤਾਂ ਉਦੋਂ ਵੀ ਬੁਰਾ ਹਾਲ ਕਰ ਦੂ ਇਹ, ਜਿਵੇਂ ਉਧਰ ਭੱਜ ਕੇ ਆਇਆ ਨਾ।
ਉਹ ਕਿੱਥੋਂ ਛੱਡ ਕੇ, ਗਿੱਦੜਬਾਹਾ ਉਹਨਾਂ ਦਾ ਹਲਕਾ ਹੈ, ਕਿੱਥੋਂ ਛੱਡ ਕੇ ਉਹ ਕਿੱਥੇ ਚੋਣ ਲੜ ਰਹੇ ਨੇ? ਪਹਿਲੀ ਗੱਲ ਤਾਂ ਉਹ ਆਪਣੇ ਹਲਕੇ ਦੇ, ਆਪਣੇ ਇਲਾਕੇ ਦੇ ਦੋਸ਼ੀ ਨੇ ਉਹ, ਜਿੱਥੋਂ ਛੱਡ ਕੇ ਆਏ ਨੇ। ਅੱਛਾ, ਜੇ ਉਹ ਇੰਨੇ ਚੰਗੇ ਹੁੰਦੇ ਜਾਂ ਉਹ ਕਾਬਲ ਹੁੰਦੇ ਤਾਂ ਪਾਰਟੀ ਉਹਨਾਂ ਦੀ ਉਹਨਾਂ ਨੂੰ congress ਪਾਰਟੀ ਉੱਥੇ ਟਿਕਟ ਦੇ ਕੇ ਨਵਾਜ਼ਦੀ। ਇਹਨਾਂ ਦੀਆਂ ਕੋਈ ਚੋਣਾਂ ਲੜਨ ਨੂੰ ਤਿਆਰ ਨਹੀਂ ਸੀਗੀਆਂ।
ਉਹ ਰਾਜਾ ਵੜਿੰਗ congress ਦਾ ਹੈਗਾ ਕੈਂਡੀਡੇਟ, ਬਾਹਰੋਂ ਆਇਆ, ਬਾਹਰੋਂ ਆ ਕੇ congress ਦਾ ਕੈਂਡੀਡੇਟ ਲੁਧਿਆਣੇ ਦੇ ਵਿੱਚ ਖੜ ਗਿਆ। ਉਹਨੂੰ ਕੌਣ ਜਾਣੇ ਨਾ ਪਛਾਣੇ ਨਾ। ਠੀਕ ਆ, ਪੰਜਾਬ ਦਾ ਪ੍ਰਧਾਨ ਉਹ ਬਣਿਆ ਹੈਗਾ, ਠੀਕ ਆ, ਪਰ ਆਹ ਦੇਖਿਓ ਵੀਡੀਓ ਉਹਨਾਂ ਦੀਆਂ ਵਾਇਰਲ ਹੋਈ ਜਾਂਦੀਆਂ, ਲੋਕਾਂ ਦੇ ਪੈਸੇ ਉਹ ਨਹੀਂ ਦਿੰਦਾ, ਦੇਖਿਆ ਕੱਪੜੇ ਸਵਾ ਸਵਾ ਦਿੰਦਾ, ਉਹ ਲੋਕਾਂ ਦਾ ਕੀ ਸਵਾਰੂਗਾ ਤੇ ਲੁਧਿਆਣੇ ਦੇ ਵਿੱਚ? ਬਿਲਕੁਲ ਨਹੀਂ, ਇਹਨੂੰ ਕਿਸੇ ਨੇ ਨਹੀਂ ਵੋਟ ਪਾਉਣੀ ਹੈਗੀ।
ਉੱਥੇ ਹੀ ਅਕਾਲੀ ਦਲ ਬਾਰੇ ਪੁੱਛਿਆ ਤਾਂ ਲੋਕ ਮਾੜੀ ਲੀਡਰਸ਼ਿਪ ਕਾਰਨ ਉਹਨਾਂ ਨੂੰ ਦੌੜ ਦੇ ਵਿੱਚੋਂ ਹੀ ਬਾਹਰ ਦੱਸਦੇ ਨਜ਼ਰ ਆਏ।
ਰਣਜੀਤ ਸਿੰਘ ਢਿੱਲੋਂ ਜੀ, ਜੋ ਉਹਨਾਂ ਦੀ ਪਾਰਟੀ ਦਾ ਇਸ ਟਾਈਮ ਡਾਊਨਫਲੋ ਚੱਲ ਰਿਹਾ, ਜੋ ਉਹਨਾਂ ਦੇ ਵੱਡੇ ਲੀਡਰਾਂ ਨੇ ਲੋਕਾਂ ਨਾਲ ਵਾਅਦੇ ਕੀਤੇ, ਗੁਰੂ ਸਾਹਿਬ ਦੀਆਂ ਝੂਠੀਆਂ ਕਸਮਾਂ ਖਾਧੀਆਂ, ਉਹਦੇ ਹੋਰ ਅਨੇਕਾਂ, ਸਾਰੀ ਦੁਨੀਆ ਜਾਣਦੀ ਆ, ਸਾਰੇ ਲੋਕ ਜਾਣਦੇ ਨੇ ਵੀ ਉਹਨਾਂ ਨੇ ਕੀ ਕੀ ਕਾਰਨਾਮੇ ਕੀਤੇ, ਜਿਹਦੇ ਕਰਕੇ ਅੱਜ ਉਹ ਪਾਰਟੀ ਪੂਰੀ ਦੀ ਪੂਰੀ ਹਾਸ਼ੀਏ ਦੇ ਉੱਤੇ ਆ ਚੁੱਕੀ ਹੈ। ਜਿਹੜੀ ਸੈਂਟਰ ਦੀ ਪਾਰਟੀ ਇਹਨਾਂ ਦੇ ਗੱਠਜੋੜ ਤੋਂ ਬਿਨਾਂ ਹਾਮੀ ਨਹੀਂ ਸੀ ਭਰਦੀ ਹੁੰਦੀ, ਇਸੇ ਕਰਕੇ ਉਹਨਾਂ ਨੇ ਇਹਨਾਂ ਨੂੰ ਮੂੰਹ ਨਹੀਂ ਲਾਇਆ ਵੀ ਇਹ ਅਲੱਗ-ਅਲੱਗ ਲੜ ਰਹੇ ਨੇ। ਇਸ ਲਈ ਉਹਨਾਂ ਦਾ ਤਾਂ ਕੋਈ ਆਧਾਰ ਲੁਧਿਆਣੇ ਵਿੱਚ ਲੱਗਦਾ ਨਹੀਂ ਹੈ ਵੀ ਉਹ ਕੁਛ ਵੋਟਾਂ ਲੈ ਜਾਣ।
ਜਿਹੜੇ ਰਣਜੀਤ ਸਿੰਘ ਢਿੱਲੋਂ ਨੇ ਅਕਾਲੀ ਦਲ ਤੇ ਅਕਾਲੀ ਦਲ ਦਾ ਹੁਣ ਵਗਾਰ ਹੈ ਨਹੀਂਗਾ। ਅਕਾਲੀ ਦਲ ਨੇ ਜਿਹੜੇ ਪਹਿਲਾਂ ਕੰਮ ਕੀਤੇ ਨੇ ਤੁਹਾਨੂੰ ਪਤਾ ਹੀ ਆ, ਲੋਕਾਂ ਦੇ ਮਨਾਂ ਦੇ ਵਿੱਚ ਅਕਾਲੀ ਦਲ ਵਾਸਤੇ ਹੈ ਨਹੀਂ ਜਗ੍ਹਾ, ਬਿਲਕੁਲ ਜਗ੍ਹਾ ਨਹੀਂ, ਕਿਉਂਕਿ ਪਿੱਛੇ ਦੇਖਿਆ ਨਹੀਂ ਮਜੀਠੀਆ ਨੇ ਕੀ ਹਾਲ ਕੀਤਾ, ਸੁਖਬੀਰ ਸਿੰਘ ਦਾ ਕੀ ਸੀਗਾ, ਸਾਰੀਆਂ ਸੀਟਾਂ ਹਾਰ ਗਏ। ਇਹਨਾਂ ਦਾ ਤਾਂ ਬਹੁਤ ਜ਼ਿਆਦਾ ਮਾੜਾ, ਇਹ ਤਾਂ ਬਹੁਤ ਪਿੱਛੇ ਨੇ ਜੀ ਨਾ।
ਫਿਰ ਅਸੀਂ ਪੁੱਛਿਆ ਕਿ ਜੇ ਇਹ ਵੀ ਨਹੀਂ ਤਾਂ ਫਿਰ ਕਿਸ ਨੂੰ ਵੋਟ ਪਾਉਣਗੇ, ਤਾਂ ਉਹਨਾਂ ਦੱਸਿਆ ਕਿ ਲੋਕ ਆਪ ਨੂੰ ਮੌਕਾ ਦੇਣ ਦਾ ਮਨ ਬਣਾ ਚੁੱਕੇ ਨੇ, ਕਿਉਂਕਿ ਆਪ ਨੇ ਲੁਧਿਆਣਾ ਕੇਂਦਰੀ ਤੋਂ ਵਿਧਾਇਕ ਅਸ਼ੋਕ ਪਰਾਸ਼ਰ ਪੱਪੀ ਨੂੰ ਆਪਣਾ ਉਮੀਦਵਾਰ ਬਣਾਇਆ ਹੈ, ਜਿਨ੍ਹਾਂ ਨੇ ਐਮਐਲਏ ਦੇ ਤੌਰ ਤੇ ਹੀ ਵਿਕਾਸ ਦੇ ਇੰਨੇ ਕੰਮ ਕੀਤੇ ਕਿ ਹੁਣ ਲੋਕ ਚਾਹੁੰਦੇ ਨੇ ਕਿ ਐਮਪੀ ਦੇ ਤੌਰ ਤੇ ਵੀ ਉਹਨਾਂ ਨੂੰ ਮੌਕਾ ਦੇ ਕੇ ਲੁਧਿਆਣਾ ਦੀ ਨੁਮਾਇੰਦਗੀ ਲਈ ਭੇਜਿਆ ਜਾਵੇ।
Aam aadmi party ਜਿਹੜਾ ਅਸ਼ੋਕ ਪ੍ਰੈਸ਼ਰ ਪੱਪੀ ਆ, ਇਹ ਬੰਦਾ ਇੱਕ ਗੁੱਡ ਬੰਦਾ ਵਾ, ਕਿਉਂਕਿ ਦੇਖੋ ਜੇ ਐਮਐਲਏ ਬਣ ਕੇ ਵੀ ਨਾ ਇਹਨੇ, ਮੈਂ ਦੇਖਿਆ ਗਾ ਕਿ ਕਿਵੇਂ ਕੰਮ ਕਰ ਰਿਹਾ ਸੀ ਲੋਕਾਂ ਨੂੰ, ਜਿਵੇਂ ਜਦੋਂ ਹੜ੍ਹ ਆਇਆ ਸੀ ਜਾਂ ਕੁਛ ਆਇਆ ਸੀ, ਨੰਗੇ ਪੈਰੀ ਜਾ ਕੇ ਲੋਕਾਂ ਦੇ ਕੰਮ ਕਰਦਾ ਸੀ, ਰਾਸ਼ਨ ਵੰਡਦਾ ਸੀ, ਔਰ ਲੋਕਾਂ ਦਾ ਜੇ ਕੋਈ ਚਲੇ ਜਾਂਦਾ, ਗਰੀਬ ਚਲੇ ਜਾਂਦਾ ਕੋਈ ਕੰਮ ਕਰਾਉਣ ਵਾਸਤੇ, ਹਸੇ ਹਸਮੁਖ ਚਿਹਰਾ, ਹਸਮੁਖ ਚਿਹਰਾ।
ਹਸਮੁਖ ਖੇੜਾ, ਉਹਨੂੰ ਵੋਟ ਪਾਉਣ ਦਾ ਲੋਕਾਂ ਦਾ ਦਿਲ ਕਰਦਾ। ਮੈਂ ਕਈਆਂ ਦਾ ਪੁੱਛਿਆ ਵੀ ਲੋਕ ਉਹ ਅਸੀਂ ਤਾਂ ਵੋਟ ਪਾਉਣੀ ਪਾਉਣੀ, ਲੋਕ ਵੀ ਕਹਿੰਦੇ ਜੀ ਯਾਰ ਕਹਿਣ ਜੋ ਮਰਜ਼ੀ, ਜਿੰਨੇ ਮਰਜ਼ੀ ਵੋਟ ਲਾ ਲੈਣ, ਪਰ ਵੋਟ ਅਸ਼ੋਕ ਪ੍ਰੈਸ਼ਰ ਪੱਪੀ aam aadmi party.
ਜਿਹੜਾ aam aadmi party ਦਾ ਪੱਪੀ ਜੀ ਨੇ, ਪ੍ਰੈਸ਼ਰ ਪੱਪੀ ਜੀ ਨੇ, ਇਹਨਾਂ ਨੂੰ ਲੁਧਿਆਣੇ ਸ਼ਹਿਰ ਦੇ ਸਾਰੇ ਨਿਵਾਸੀਆਂ ਨੇ ਪਹਿਲਾਂ ਐਮਐਲਏ ਜਿੱਤਿਆ, ਪੂਰੀ ਇਮਾਨਦਾਰੀ ਨਾਲ ਲੋਕਾਂ ਨੇ ਹਮਾਇਤ ਦਿੱਤੀ ਤੇ ਇਹਨਾਂ ਨੂੰ ਐਮਐਲਏ ਜਿੱਤਿਆ। ਅੱਜ ਪਾਰਟੀ ਨੇ ਇਹਨਾਂ ਨੂੰ ਲੁਧਿਆਣਾ ਤੋਂ ਟਿਕਟ ਦਿੱਤੀ ਹੈ ਤੇ ਮੈਂ aam aadmi party ਦਾ ਕੱਲਾ ਕੱਲਾ ਵਰਕਰ ਇਮਾਨਦਾਰੀ ਨਾਲ ਇਹਨਾਂ ਦੀ ਪਿੱਠ ਤੇ ਖੜਾ, ਇਹਨਾਂ ਨੂੰ ਅਸੀਂ ਪੂਰੀ ਬਹੁਮਤ ਨਾਲ ਜਿੱਤਿਆਵਾਂਗੇ।
ਤੁਸੀਂ ਜਿਹੜਾ ਆਮ ਪਾਰਟੀ ਦਾ ਬੰਦਾ ਖੜਾ ਹੈ, ਉਹਨੂੰ ਤੁਸੀਂ ਕਾਮਯਾਬ ਬਣਾਓ। ਮੈਂ ਜਨਤਾ ਸਾਰੀ ਹੁਣ ਇਹਨੂੰ ਦੇਖਦੀ ਆਮ ਪਾਰਟੀ ਨੂੰ ਵੀ ਵਧੀਆ ਕੰਮ ਕਰ ਰਹੇ ਨੇ, ਵਧੀਆ ਕਾਰਵਾਈ ਨੇ, ਵਧੀਆ ਉਹਨਾਂ ਨੇ ਹੁਣ ਦੋ ਸਾਲਾਂ ਦੇ ਵਿੱਚ ਕੰਮ ਕਰੇ ਨੇ, ਨੌਕਰੀਆਂ ਦਿੱਤੀਆਂ ਨੇ ਤੇ ਬਾਕੀ ਉਹਨਾਂ ਨੇ ਜਨਤਾ ਨਾਲ ਵੀ ਵਧੀਆ ਸਲੂਕ ਹੈ ਹੋ ਰਿਹਾ, ਉਦੋਂ ਵੱਧ ਤੋਂ ਵੱਧ ਹੋ ਰਿਹਾ।
ਲੁਧਿਆਣੇ 'ਚ ਪੱਪੀ ਪ੍ਰੈਸ਼ਰ ਜੀ ਵੱਡੀ ਮਾਰਜਨ ਨਾਲ ਜਿੱਤ ਹਾਸਲ ਕਰਨਗੇ। ਪਾਰਟੀ ਦੇ ਸਾਰੇ ਵਰਕਰ ਬੜੀ ਜ਼ੋਰ ਤੋੜ ਨਾਲ ਮਿਹਨਤ ਤੇ ਲੱਗੇ ਹੋਏ ਨੇ, ਪੂਰਾ ਹੁਮ ਹੁਮਾ ਕੇ ਲੱਗੇ ਹੋਏ ਨੇ। ਬਹੁਤ ਪੋਜ਼ਿਟਿਵ ਰੁਝਾਨ, ਪੋਜ਼ਿਟਿਵ ਪੱਖ ਪਾਰਟੀ ਦੇ ਹੱਕ ਵਿੱਚ ਨੇ। ਸਰਕਾਰ ਨੇ ਬਹੁਤ ਅੱਛੇ ਕੰਮ ਕੀਤੇ ਨੇ, ਉਹਨਾਂ ਕੰਮਾਂ ਦੀ ਸ਼ਲਾਘਾ ਹੋ ਰਹੀ ਹੈ।
ਸਰਵੇ ਦੇ ਆਖਿਰ 'ਚ ਪੈਂਹਠ ਤੋਂ ਸੱਤਰ ਫੀਸਦੀ ਲੋਕਾਂ ਦੇ ਮੂੰਹ 'ਚੋਂ ਆਪ ਦਾ ਨਾਮ ਹੀ ਸੁਣਨ ਨੂੰ ਮਿਲਿਆ, ਜਿਸ ਦਾ ਕਾਰਨ ਲੋਕਾਂ ਨੇ ਆਪ ਵੱਲੋਂ ਦੋ ਸਾਲਾਂ 'ਚ ਕੀਤੇ ਸ਼ਾਨਦਾਰ ਕੰਮਾਂ ਨੂੰ ਦੱਸਿਆ। ਦੂਸਰੇ ਨੰਬਰ ਤੇ congress ਦੇ ਰਾਜਾ ਵੜਿੰਗ ਪੰਦਰਾਂ ਪਰਸੈਂਟ ਵੋਟਾਂ ਨਾਲ ਅਤੇ ਤੀਸਰੇ ਦੇ ਉੱਪਰ congress ਨੂੰ ਛੱਡ ਕੇ ਭਾਜਪਾ ਦਾ ਪੱਲਾ ਫੜਨ ਵਾਲੇ ਰਵਨੀਤ ਬਿੱਟੂ ਦਸ ਪਰਸੈਂਟ ਵੋਟਾਂ ਨਾਲ ਅਤੇ ਰੇਸ 'ਚ ਆਖਰੀ ਨੰਬਰ ਤੇ ਅਕਾਲੀ ਦਲ ਦੇ ਰਣਜੀਤ ਸਿੰਘ ਢਿੱਲੋਂ ਨਜ਼ਰ ਆ ਰਹੇ ਹਨ।